ਅਮਰ ਹੈ! ਵਾਲਮੀਕ ਸ਼ਕਤੀ ਅਮਰ ਹੈ!
ਵਾਲਮੀਕ ਸ਼ਕਤੀ ਅਮਰ ਹੈ! ਵਾਲਮੀਕ ਸ਼ਕਤੀ
ਅਮਰ ਹੈ! ਫਗਵਾੜਾ ਸ਼ਹਿਰ ਅੰਦਰ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਕਿਸੇ ਸ਼ਰਾਰਤੀ ਅਨਸਰ ਵੱਲੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਜਯੰਤੀ ਮੌਕੇ ਕੱਢੀ ਜਾਣ ਵਾਲੀ ਸ਼ੋਭਾ ਯਾਤਰਾ ਸੰਬੰਧੀ ਲਗਾਈ ਗਈ ਫਲੈਕਸ ਉੱਪਰ ਮਿੱਟੀ ਪਾ ਦਿੱਤੀ ਗਈ, ਜਿਸ ਤੋਂ ਬਾਅਦ ਵਾਲਮੀਕੀ ਸਮਾਜ ਦੇ ਆਗੂਆਂ ਨੇ ਸਿਨੇਮਾ ਰੋਡ ਵਿਖੇ ਜਿੱਥੇ ਧਰਨਾ ਪ੍ਰਦਰਸ਼ਨ ਕੀਤਾ, ਉੱਥੇ ਹੀ ਉਹਨਾਂ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ।
ਅੱਜ ਜਿਹੜਾ ਧਰਨਾ ਲੱਗਾ ਵਾ, ਸਾਡੇ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਪੋਸਟਰ ਤੇ ਮਿੱਟੀ ਸਿੱਟੀ ਗਈ ਆ। ਝਗੜਾ ਕਿਸੇ ਦਾ ਤੇ ਸਾਡੇ ਮਹਾਰਾਜ ਵਿੱਚ ਕੀ ਹੈਗਾ ਵਾ? ਜਿਹੜਾ ਨੇ ਜੇ ਸ਼ਰਾਰਤੀ ਅਨਸਰ ਨੇ ਇਹ ਕੰਮ ਕੀਤਾ ਵਾ, ਉਹਦੇ ਬਾਅਦ ਸ਼ਰਮ ਵਾਲੀ ਗੱਲ ਆ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ, ਅਗਰ 2 ਘੰਟੇ ਦਾ ਬੰਦਾ ਨਾ ਗ੍ਰਿਫਤਾਰ ਕੀਤਾ, ਪੂਰਾ ਸ਼ਹਿਰ, ਪੂਰਾ ਰੋਡ ਪੂਰਾ ਜਾਮ ਕਰਕੇ ਰੱਖਾਂਗੇ। ਅਗਰ ਅਸੀਂ ਸਿਰਫ 2 ਘੰਟੇ ਦਾ ਐਸਪੀ ਮੈਡਮ ਨੂੰ 2 ਘੰਟੇ ਨਾ ਕੀਤਾ ਤਾਂ ਪੂਰਾ ਬਾਜ਼ਾਰ ਬੰਦ, ਪੂਰਾ ਰੋਡ ਜਾਮ।
ਅੱਜ ਫਗਵਾੜੇ ਦੇ ਵਿੱਚ ਇੱਕ ਸ਼ਰਮਨਾਕ ਘਟਨਾ ਹੋਈ, ਜੋ ਕਿ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਦਾ ਪੋਸਟਰ ਦੇ ਉੱਤੇ ਕਿਸੇ ਸ਼ਰਾਰਤੀ ਅਨਸਰ ਨੇ ਮਿੱਟੀ ਸਿੱਟ ਕੇ, ਸ਼ਾਇਦ ਉਸ ਬੰਦੇ ਦੇ ਨਾਲ ਰੰਜਿਸ਼ ਹੋਏਗੀ, ਪਰ ਉਹਨੇ ਮਹਾਰਾਜ ਦੇ ਪੋਸਟਰ ਤੇ ਜਿਹੜੀ ਮਿੱਟੀ ਸਿੱਟ ਕੇ ਸਾਡੀ ਵਾਲਮੀਕ ਸ਼ਕਤੀ ਨੂੰ ਉਹਨੂੰ ਲਲਕਾਰਿਆ। ਔਰ ਮੈਂ ਪ੍ਰਸ਼ਾਸਨ ਅੱਗੇ, ਖਾਸ ਕਰ ਐਸਪੀ ਸਾਹਿਬ ਔਰ ਐਸਐਚਓ ਅੱਗੇ ਇਹ ਬੇਨਤੀ ਕਰਦਾ ਕਿ ਜੇਕਰ 2 ਘੰਟੇ ਦੇ ਵਿੱਚ ਉਹ ਸ਼ਰਾਰਤੀ ਅਨਸਰ ਨਾ ਗ੍ਰਿਫਤਾਰ ਕੀਤਾ ਗਿਆ, ਉਹਨੂੰ ਧੱਕਿਆ ਗਿਆ ਨਾ ਜੇਲ੍ਹ ਦੇ ਵਿੱਚ, ਤਾਂ ਅਸੀਂ 2 ਘੰਟਿਆਂ ਤੋਂ ਬਾਅਦ ਜਿਹੜਾ ਪੂਰਾ ਬਾਜ਼ਾਰ ਬੰਦ ਕਰਾਵਾਂਗੇ। ਔਰ ਇਸ ਤਰ੍ਹਾਂ ਜਿਹੜੇ ਜਦੋਂ ਵੀ ਗੁਰਪੁਰਬ ਆਉਣ ਲੱਗਦਾ, ਜਿਸ ਤਰ੍ਹਾਂ ਮਹਾਰਾਜ ਦੇ ਗੁਰਪੁਰਬ ਦੇ ਆਉਣ ਦੇ ਕਰਕੇ ਲੋਕ ਸ਼ਰਾਰਤੀ ਕਰਦੇ ਆ, ਮੈਂ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਹਦਾਇਤ ਕਰਨਾ ਚਾਹੁੰਦਾ, ਚੇਤਾਵਨੀ ਦੇਣਾ ਚਾਹੁੰਦਾ ਕਿ ਉਹ ਗੱਲ ਨਾ ਹੋਵੇ ਕਿ ਸਾਡੇ ਨੌਜਵਾਨ ਤੁਹਾਨੂੰ ਫੜ ਕੇ ਚੰਗੀ ਤਰ੍ਹਾਂ ਤੁਹਾਡੀ ਤਸੱਲੀ ਕਰਕੇ ਫਿਰ ਜੇਲ੍ਹਾਂ 'ਚ ਧੱਕਣ। ਕਿਰਪਿਆ ਜਿਹੜੇ ਇੱਥੇ ਦੇ ਪ੍ਰਸ਼ਾਸਨ ਆ ਜਿਹੜਾ, ਉਹ ਇਸ ਨੂੰ ਆਪਣੇ ਮੱਦੇਨਜ਼ਰ ਰੱਖਦੇ ਹੋਏ ਇਸ ਨੂੰ ਜਲਦੀ ਤੋਂ ਜਲਦ ਤੋਂ ਜਲਦ ਇਸ ਨੂੰ ਮਸਲੇ ਨੂੰ ਹੱਲ ਕੀਤਾ ਜਾਵੇ।
ਵਾਲਮੀਕ ਸ਼ਕਤੀ!
ਜੈ ਭੀਮ, ਜੈ ਭਾਰਤ।
ਮਾਮਲਾ ਵੀ ਅੱਜ ਮਹਾਰਾਜ ਵਾਲਮੀਕ ਜਯੰਤੀ ਦਾ ਪੋਸਟਰ ਲੱਗਾ ਸੀ ਮੇਰੇ ਬਾਜ਼ਾਰ 'ਚ, ਤੇ ਮੇਰੀ ਫੋਟੋ ਤੇ, ਮਹਾਰਾਜ ਦੀ ਫੋਟੋ ਤੇ ਕਿਸੇ ਨੇ ਰਾਤੀ ਮਿੱਟੀ ਲਾਈ ਹੈ ਤੇ ਉਹਦੇ ਕਰਕੇ ਸਾਰੇ ਇਕੱਠੇ ਹੋਏ ਆ। ਤੇ ਜਿਹਨੇ ਵੀ ਕੰਮ ਕੀਤਾ ਤੇ ਮਾੜਾ ਕੀਤਾ, ਤੇ ਪੁਲਿਸ ਵਾਲਿਆਂ ਨੂੰ ਰਿਕੁਐਸਟ ਇਹ ਕਰਦੇ ਵੀ ਜਿਹਨੇ ਵੀ ਕੀਤਾ ਉਹਦਾ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਸ਼ਹਿਰ ਦੇ ਕੁਝ ਸ਼ਰਾਰਤੀ ਅਨਸਰ ਆ, ਜਿਹੜੇ ਹਰ ਵੇਲੇ ਜਦੋਂ ਵੀ ਕੋਈ ਧਾਰਮਿਕ ਤਿਉਹਾਰ ਆਉਂਦਾ ਵਾ, ਉਹਨਾਂ ਦਾ ਮਾਹੌਲ ਖਰਾਬ ਕਰਦੇ ਆ। ਅੱਜ ਭਗਵਾਨ ਵਾਲਮੀਕੀ ਮਹਾਰਾਜ ਸ਼ੋਭਾ ਯਾਤਰਾ ਜਿਹੜੀ ਆ ਰਹੀ ਆ, ਉਹਦੇ ਪੋਸਟਰ ਸ਼ਹਿਰ 'ਚ ਲੱਗੇ ਸੀ। ਕਿਸੇ ਸ਼ਰਾਰਤੀ ਅਨਸਰ ਨੇ ਉੱਥੇ ਮਿੱਟੀ ਪਹੁੰਚ ਦਿੱਤੀ ਆ, ਜਿਹੜਾ ਬਹੁਤ ਅਣਭਾਗਾ ਕੰਮ ਕੀਤਾ। ਅਸੀਂ ਸਮਾਜ ਸਾਰਾ ਇਹਦਾ ਵਿਰੋਧ ਕਰਦੇ ਆ। ਅਸੀਂ ਧਰਨਾ ਲਾਉਣ ਲੱਗੇ ਆ। ਜੇ ਪੁਲਿਸ ਪ੍ਰਸ਼ਾਸਨ ਨੇ 2 ਘੰਟੇ 'ਚ ਬੰਦਾ ਨਹੀਂ ਅਰੈਸਟ ਕੀਤਾ, ਫਿਰ ਸ਼ਹਿਰ ਬੰਦ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅਮਰ ਹੈ! ਵਾਲਮੀਕ ਸ਼ਕਤੀ ਅਮਰ ਹੈ!
ਵਾਲਮੀਕ ਸ਼ਕਤੀ ਅਮਰ ਹੈ! ਵਾਲਮੀਕ ਸ਼ਕਤੀ
ਅਮਰ ਹੈ!